ਹਾਂਜੀ, ਮੈਂ ਜਸਵੀਰ ਕੌਰ ਮਠਾਰੂ ਜੀ, ਬਲਾਕ ਪ੍ਰੈਜ਼ੀਡੈਂਟ ਹਾਂ ਅਹ ਹਲਕਾ ਈਸਟ ਦੀ, ਵਾਰਡ ਨੰਬਰ ਉਨੱਤੀ ਹੈ ਮੇਰੇ ਕੋਲ। ਅੱਜ ਦੀ ਜਿਹੜੀ ਅਸੀਂ ਜਨ ਸਭਾ ਕੀਤੀ ਹੈ ਨਾ, ਇਹ ਸਾਡੇ ਐਮਪੀ ਕੈਂਡੀਡੇਟ ਜਿਹੜੇ ਨੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਉਹਨਾਂ ਵਾਸਤੇ ਅਸੀਂ ਰੱਖੀ। ਉਹ ਸਾਡੇ ਅੱਜ ਦੇ ਚੀਫ ਗੈਸਟ ਸੀ ਔਰ ਨਾਲ ਹਲਕਾ ਈਸਟ ਦੇ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਸੀ। ਅੱਜ ਅਸੀਂ ਜਿਹੜਾ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ, ਤਕਰੀਬਨ ਤੀਹ ਤੋਂ ਪੈਂਤੀ ਪਰਿਵਾਰਾਂ ਨੇ ਅੱਜ ਵਾਧਾ ਕੀਤਾ। ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਜੀ, ਇਹ ਸਾਡੇ ਪਰਿਵਾਰ ਹੋਰ ਵੱਧ ਰਹੀ ਹੈ, ਸਾਡੀ ਆਮ ਆਦਮੀ ਪਾਰਟੀ ਦਾ ਪਰਿਵਾਰ ਹਮੇਸ਼ਾ ਵਾਧੇ 'ਚ ਜਾ ਰਿਹਾ ਹੈ ਔਰ ਲੋਕਾਂ ਨੂੰ ਇੱਕ ਸਪਸ਼ਟ ਸੁਨੇਹਾ ਹੈਗਾ ਕਿ ਜੇ ਸਾਡੀ ਜਿਹੜੀ ਸਰਕਾਰ ਹੈ ਉਹ ਚੰਗੇ ਕੰਮ ਕਰ ਰਹੀ ਹੈ ਤਾਂ ਸਾਡੀ ਸਰਕਾਰ ਦੇ ਵਿੱਚ ਵਾਧਾ ਹੋ ਰਿਹਾ। ਸਾਰਿਆਂ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਨੀਤੀਆਂ ਤੋਂ ਅੱਛੀ ਤਰੀਕੇ ਜਾਣੂ ਹੋਵੋ ਔਰ ਵੱਧ ਤੋਂ ਵੱਧ ਸਾਡੀ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕਰੋ ਔਰ ਸਾਡੇ ਜਿਹੜੇ ਐਮਪੀ ਦੇ ਕੈਂਡੀਡੇਟ ਨੇ ਧਾਲੀਵਾਲ ਜੀ, ਉਹਨਾਂ ਨੂੰ ਅਸੀਂ ਇੱਕ ਜੂਨ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਅਸੀਂ ਵੱਡੀ ਲੀਡ ਦੇ ਨਾਲ ਜਿਤਾਵਾਂਗੇ।
ਮੈਂ ਇੰਜੀਨੀਅਰ ਜਸਪਾਲ ਸਿੰਘ, ਆਰਬੀ ਸਟੇਟ ਤੋਂ, ਰਣਜੀਤ ਐਵਨਿਊ ਐਸੋਸੀਏਸ਼ਨ ਤੋਂ ਵੀਹਵਾਂ ਮੈਂਬਰ ਹਾਂ ਐਗਜ਼ੀਕਿਊਟਿਵ। ਅੱਜ ਮੈਨੂੰ ਬਹੁਤ ਅੱਛਾ ਲੱਗਾ ਜਦੋਂ ਮੈਂ ਆਮ ਆਦਮੀ ਪਾਰਟੀ ਦਾ ਵਿਸਤਾਰ ਹੁੰਦੇ ਦੇਖਿਆ ਔਰ ਇੰਨਾ ਇਕੱਠ ਦੇਖਿਆ ਜਸਬੀਰ ਕੌਰ ਮਠਾਰੂ ਜੀ ਦੇ ਘਰ ਕਿ ਇਹਨਾਂ ਨੇ ਆਪਣੇ ਹਲਕੇ 'ਚ ਇੰਨਾ ਕੰਮ ਕੀਤਾ ਹੈ, ਜ਼ਮੀਨੀ ਤੌਰ ਤੇ ਕੰਮ ਕੀਤਾ ਹੈ, ਇੰਨੇ ਲੋਕ ਇਹਨਾਂ ਨਾਲ ਜੁੜ ਗਏ ਹੈ। ਅੱਜ ਕਰੀਬ ਤੀਹ ਪੈਂਤੀ ਦੇ ਕਰੀਬ ਪਰਿਵਾਰ ਜਿਹੜੇ ਆ ਉਹ ਉਹਨਾਂ 'ਚ ਸ਼ਾਮਿਲ ਕੀਤੇ ਗਏ ਆਮ ਆਦਮੀ ਪਾਰਟੀ ਦੇ ਵਿੱਚ। ਧਾਲੀਵਾਲ ਸਾਹਿਬ ਨੂੰ ਬਹੁਤ ਅੱਛਾ ਲੱਗਾ, ਸਾਨੂੰ ਸਾਰਿਆਂ ਨੂੰ ਬਹੁਤ ਅੱਛਾ ਲੱਗਾ ਕਿ ਹੌਲੀ ਹੌਲੀ ਪੰਜਾਬ ਦਾ, ਖਾਸ ਤੌਰ ਤੇ ਅੰਮ੍ਰਿਤਸਰ ਦਾ ਜਿਹੜਾ ਹੈ ਉਹ ਸੁਧਾਰ ਹੋਏਗਾ, ਸਾਨੂੰ ਉਮੀਦ ਹੈ, ਕਿਉਂਕਿ ਲੋਕਾਂ ਦੇ ਵਿੱਚ ਚੇਤਨਾ ਸੋਝੀ ਆ ਰਹੀ।
ਸੱਤਵਾਂ ਗੇੜ ਪਹਿਲੀ ਜੂਨ ਨੂੰ ਹੋਊਗਾ, ਜਿਹਦੇ ਵਿੱਚ ਪੰਜਾਬ ਦੇ ਲੋਕ ਆਪਣੇ ਤੇਰਾਂ ਲੋਕ ਸਭਾ ਦੇ ਕੈਂਡੀਡੇਟ ਜਿਹੜੇ ਆ ਉਹਨਾਂ ਨੂੰ ਚੁਣਨਗੇ। ਮੈਨੂੰ ਮੇਰੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਟਿਕਟ ਦੇ ਕੇ ਤੁਹਾਡੀ ਸੇਵਾ ਦਾ ਮੌਕਾ ਦਿੱਤਾ। ਮੈਨੂੰ ਲੱਗਦਾ ਕਿ ਮੈਂ ਪਿਛਲੇ ਕਰਮਾਂ ਦੇ ਪਿਛਲੇ ਜਨਮਾਂ ਵਿੱਚ ਕੋਈ ਚੰਗੇ ਕਰਮ ਕੀਤੇ ਆ ਕਿ ਪਰਮਾਤਮਾ ਨੇ ਤੇ ਮੇਰੀ ਪਾਰਟੀ ਦੀ ਲੀਡਰਸ਼ਿਪ ਨੇ ਮੈਨੂੰ ਅੰਮ੍ਰਿਤਸਰ ਵਰਗੇ ਪਵਿੱਤਰ ਸ਼ਹਿਰ ਦੀ ਸੇਵਾ ਦਾ ਮੌਕਾ ਦਿੱਤਾ।